ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੇ ਦਿਨ ਸ਼ੁਰੂ ਨੇ। ਸ਼ਹੀਦਾਂ ਦੀ ਯਾਦ ਦੇ ਵਿੱਚ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਛੱਬੀ, ਸਤਾਈ, ਅਠਾਈ ਨੂੰ ਜੋ ਸ਼ਹੀਦੀ ਜੋੜ ਮੇਲ ਭਰਦਾ ਹੈ, ਅਸੀਂ ਤਕਰੀਬਨ ਸਾਰੇ ਹਾਜ਼ਰੀ ਲਾਉਣ ਜਾਂਦੇ ਹਾਂ। ਉੱਥੇ ਆਪਣੇ ਬੱਚਿਆਂ ਨੂੰ ਅਸੀਂ ਉਹ ਚੀਜ਼, ਅਸੀਂ ਉਹ ਕੰਧ ਦੀਵਾਰ ਦਿਖਾ ਕੇ ਲਿਆਉਂਦੇ ਹਾਂ ਕਿ ਤਾਂ ਕਿ ਜਿਹੜਾ ਸਾਡਾ ਸਿੱਖੀ ਸਿਦਕ ਹੈ, ਉਹ ਸਾਡਾ ਕਾਇਮ ਰਹਿ ਸਕੇ, ਕਿਉਂਕਿ ਇਹ ਚੀਜ਼ਾਂ ਅਸੀਂ ਸਿੱਖ ਧਰਮ ਦੇ ਵਿੱਚ ਸਾਡਾ ਜਨਮ ਹੋਇਆ। ਸਾਨੂੰ ਇਹ ਚੀਜ਼ਾਂ ਆਪਣੇ ਬੱਚਿਆਂ ਨੂੰ, ਆਪਣੇ ਜੋ ਦੋਸਤ ਮਿੱਤਰ ਨੇ ਜਾਂ ਬਾਹਰੋਂ ਆਉਂਦੇ ਨੇ, ਸਾਨੂੰ ਉਹਨਾਂ ਨੂੰ ਦਿਖਾਉਣ ਦਾ ਸਾਡਾ ਮਕਸਦ ਇਹ ਪੈਦਾ ਹੁੰਦਾ ਵੀ ਅਸੀਂ ਸਿੱਖੀ ਦੇ ਸੋਮੇ ਦੇ ਵਿੱਚੋਂ ਪੈਦਾ ਹੋਏ ਹਾਂ, ਜੋ ਅਸੀਂ ਧਰਮ ਨਾਲ ਰਿਲੇਟਡ ਆ, ਸਾਨੂੰ ਸਿੱਖੀ ਤੇ ਪਹਿਰਾ ਦੇਣਾ ਚਾਹੀਦਾ ਹੈ। ਸੋ ਸੱਤ ਸਾਲ ਤੇ ਨੌਂ ਸਾਲ ਦੀ ਵਰਲਡ ਦੇ ਵਿੱਚ ਇੱਕ ਐਸੀ ਸ਼ਹੀਦੀ ਆ ਜੋ ਹਰੇਕ ਧਰਮ ਦਾ ਇਨਸਾਨ ਇਸ ਧਰਤੀ ਨੂੰ ਨਮਸਕਾਰ ਕਰਦਾ ਹੈ। ਮੈਂ ਇਸ ਵੀਡੀਓ ਰਾਹੀਂ ਇੱਕ ਆਪਣੇ ਵੀਰਾਂ ਭੈਣਾਂ ਨੂੰ ਬੇਨਤੀ ਕਰਨਾ ਚਾਹੁੰਦਾ, ਉਸ ਥਾਂ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਤੁਸੀਂ ਜਾਂਦੇ ਹੋ, ਉੱਥੇ ਤੁਸੀਂ ਜਾ ਕੇ ਬੱਚਿਆਂ ਨੂੰ ਸਰਹੰਦ ਦੀ ਦੀਵਾਰ ਦਿਖਾਓ, ਟੋਡਰਮਲ ਦੀ ਹਵੇਲੀ ਦਿਖਾਓ। ਇਹ ਚੀਜ਼ਾਂ ਦਿਖਾ ਕੇ ਬੱਚੇ ਦੇ ਮਨ ਦੇ ਉੱਤੇ ਐਸਾ ਪ੍ਰਭਾਵ ਪਾਓ ਕਿ ਉਹ ਬੱਚੇ ਆਪਣੇ ਕੇਸ ਨਾ ਕਤਲ ਕਰਵਾ ਸਕਣ। ਦੂਸਰੀ ਬੇਨਤੀ ਇਹ ਹੈ ਜੀ, ਉੱਥੇ ਜਾ ਕੇ ਤੁਸੀਂ ਬੱਚਿਆਂ ਨੂੰ ਜੋ ਉੱਥੇ ਪੀਪਣੀਆਂ ਵਗੈਰਾ ਜਾਂ ਅੱਜ ਕੱਲ੍ਹ ਮੂੰਹ ਚੱਲ ਪਏ, ਮੂੰਹ ਬ- ਮੂੰਹ ਉੱਥੇ ਲੱਗੇ ਹੋਏ ਨੇ। ਮੈਂ ਪਹਿਲਾਂ ਵੀ ਵੀਡੀਓ ਪਾਈਆਂ ਸੀਗੀਆਂ ਤੇ ਲੋਕਾਂ ਨੇ ਐਪਰੀਸ਼ੀਏਟ ਕੀਤਾ ਵੀ ਇਹ ਚੀਜ਼ ਬੰਦ ਹੋਣੀ ਚਾਹੀਦੀ ਆ। ਮੈਂ ਐਸਜੀਪੀਸੀ ਦੇ ਪ੍ਰਧਾਨ ਜੀ ਨੂੰ ਵੀ ਬੇਨਤੀ ਕਰੂੰਗਾ, ਜੋ ਉੱਥੇ ਸਾਡੇ ਸਿੱਖ ਨੂੰ ਵਿਗਾੜਨ ਖਾਤਰ ਉੱਥੇ ਮੂੰਹ ਵਗੈਰਾ ਲੈ ਕੇ ਆ ਜਾਂਦੇ ਨੇਗੇ। ਸਾਡੇ ਉੱਥੇ ਪੱਚੀ ਤੋਂ ਤੀਹ ਲੱਖ ਸੰਗਤ ਪਹੁੰਚਦੀ ਆ, ਇਹ ਸਿਰਫ ਦੋ ਸੌ ਬੰਦੇ ਹੁੰਦੇ ਨੇ। ਦੋ ਸੌ ਬੰਦੇ ਸਾਰੇ ਸ਼ਹੀਦੀ ਜੋੜ ਮੇਲ ਦੇ ਵਿੱਚ ਇਹ ਖਲਲ ਪਾਉਂਦੇ ਨੇ। ਸੋ ਬੀਬੀਆਂ ਭੈਣਾਂ ਨੂੰ ਬੇਨਤੀ ਕਰੂੰਗਾ, ਬੱਚਿਆਂ ਨੂੰ ਸਿੱਖੀ ਦੇ ਕੋਈ ਜੋ ਤੇ ਇਤਿਹਾਸ ਆ, ਉਹ ਚੀਜ਼ ਲੈ ਕੇ ਦੇਣ। ਜੋ ਇਹ ਜਿਹੇ ਬਾਜੇ ਵਗੈਰਾ ਜਾਂ ਜੋ ਨਕਲੀ ਮੂੰਹ ਵਗੈਰਾ ਬਣਾ ਕੇ ਉੱਥੇ ਲੈ ਕੇ ਆਉਂਦੇ ਆ ਮਾਵਾਂ ਭੈਣਾਂ, ਉਹ ਨਾ ਲੈ ਕੇ ਆਉਣ। ਇੰਨੀ ਮੇਰੀ ਬੇਨਤੀ ਪ੍ਰਵਾਨ ਕਰਿਓ ਜੀ। ਉਸ ਧਰਤੀ ਨੂੰ ਨਮਸਕਾਰ ਕਰਨ, ਗੋਡਾ ਲਾਉਣ, ਪਹਿਲਾਂ ਬਜ਼ੁਰਗ ਗੋਡਾ ਕਹਿੰਦੇ ਵੀ ਅਸੀਂ ਗੋਡਾ ਨਵਾ ਕੇ ਆਉਣਾ। ਉਸ ਧਰਤੀ ਤੇ ਇਹੋ ਜਿਹੇ ਆਪਣੇ ਸਰੀਰ ਦੇ ਜੋ ਅੰਦਰਲੇ ਸੋਮੇ ਨੇ, ਉਹ ਪ੍ਰਗਟ ਕਰਕੇ ਆਓ, ਬੱਚਿਆਂ ਤੇ ਜੋ ਪ੍ਰਭਾਵ ਪੈਦਾ ਹੋ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।